ਆ ਵੀ ਸਾਡੇ ਪਿੰਡ ਦੇ ਬੱਚੇ। ਚਾਚੇ, ਕਿੰਨੇ ਬੱਚੇ ਹੋ ਗਏ ਜਿਹੜੇ ਬਾਣੀ ਨੂੰ ਤਿਆਰ?
ਟੋਟਲ ਬੱਚੇ ਹੋ ਗਏ ਜੀ 28-30 ਦੇ ਕਰੀਬ।
28 ਦੇ। ਤੇ ਟੌਪ ਤੇ ਕਿਹੜਾ ਜਾ ਰਿਹਾ?
ਟੌਪ ਤੇ ਜਾ ਰਿਹਾ ਕਮਲਪ੍ਰੀਤ ਸਿੰਘ ਸੰਧੂ।
ਆ ਬਈ ਕਮਲ, ਕਿੰਨੀਆਂ ਬਾਣੀਆਂ ਕੰਠ ਹੋ ਗਈ ਇਹਨੂੰ?
ਇਹ ਬੰਦੇ ਨੂੰ ਹੋ ਗਿਆ ਪੰਜ ਬਾਣੀਆਂ।
ਕਿਆ ਬਾਤ ਹੈ। ਤੇ ਇਹਨੂੰ?
ਇਹਨੂੰ ਹੋ ਗਿਆ ਜੀ ਤਿੰਨ।
ਤੇ ਗੁੱਡੀ ਨੂੰ?
ਗੁੱਡੀ ਨੂੰ ਚੌਪਈ ਸਾਹਿਬ।
ਵਾਹ ਜੀ ਵਾਹ। ਤੈਨੂੰ?
ਚੌਪਈ।
ਤੇ ਇਹਨੂੰ?
ਰਹਿਰਾਸ, ਰਹਿਰਾਸ।
ਵਾਹ ਜੀ।
ਕੀਰਤਨ ਸੋਹਿਲਾ, ਰਹਿਰਾਸ।
ਵਾਹ ਜੀ ਵਾਹ। ਟੋਟਲ ਕਿੰਨੇ ਹੋ ਗਏ ਹੁਣ ਸਾਡੇ ਕੋਲ ਬੱਚੇ?
ਟੋਟਲ ਬੱਚੇ ਹੋ ਗਏ 28 ਦੇ ਕਰੀਬ।
28 ਦੇ ਕਰੀਬ। ਤੇ ਇਹਨਾਂ ਨੂੰ ਇਨਾਮ ਕਿਆ ਮਿਲਣਾ ਹੁਣ?
ਇਹਨਾਂ ਨੂੰ ਕੱਲ੍ਹ ਨੂੰ ਜੀ ਕੈਸ਼ ਪ੍ਰਾਈਜ਼ ਹੈ।
ਕੱਲ੍ਹ ਨੂੰ ਫਿਰ ਆ ਜਿਓ ਟਾਈਮ ਤੇ।
ਕੈਸ਼ ਪ੍ਰਾਈਜ਼ ਦਿੱਤਾ ਜਾਊਗਾ ਸਾਰੇ ਬੱਚਿਆਂ ਨੂੰ, ਹੌਸਲਾ ਅਫਜ਼ਾਈ।
ਤੇ ਸ਼ਾਬਾਸ਼ ਯਾਰ ਤੈਨੂੰ, ਆ ਸਭ ਤੋਂ ਟੌਪ ਤੇ ਚੱਲਦਾ ਪਿਆ। ਆਹ ਕਿੱਥੇ ਆ?
ਇਹ ਤਾਂ ਕਲੀਅਰ ਕਰ ਗਿਆ, ਪਰ ਯਾਦ ਨਹੀਂ ਹੋਇਆ ਇਹਨੂੰ ਅਜੇ।
ਅੱਛਾ।
ਇਹ ਆ ਯਾਦ ਵਾਲੇ ਸਾਰੇ।
ਅੱਛਾ, ਹਾਂ।
ਜਿੰਨੇ ਹੈਗੇ ਸਾਰੇ ਯਾਦ ਵਾਲੇ ਆ। ਜਿੰਨੇ ਬੈਠੇ ਆ।
ਵਾਹ ਜੀ ਵਾਹ।
ਆਹ ਸਭ ਤੋਂ
ਖਿੱਚ ਦੋ ਕੰਮ ਹੁਣ, ਅਗਲੇ ਮਹੀਨੇ ਦੇਖਦੇ ਆ ਕਿਹੜਾ ਲੈਂਦਾ ਹੈ।
ਸਭ ਤੋਂ ਛੋਟਾ ਬੱਚਾ ਯਾਦ ਕਰਨੇ ਵਾਲੇ ਚਾਹ ਨੇ।
ਅੱਛਾ ਜੀ, ਇਹ ਬਸ।
ਉਹ ਵੀ ਚੱਲ ਗਈ ਭੱਬੂ ਦੇ।
ਅੱਛਾ।
ਮੁੰਡਾ ਤੇ ਕੁੜੀ ਦੋਨੇ।
ਅੱਛਾ, ਉਹਨਾਂ ਨੂੰ ਵੀ ਚੌਪਈ ਸਾਹਿਬ?
ਹਾਂ, ਦੋਨੇ।
ਵਾਹ ਜੀ ਵਾਹ। ਆ ਬਈ, ਆ ਬਈ ਲਿਸਟ ਹੈ ਸਾਡੇ ਬੱਚਿਆਂ ਦੀ।
ਕਲਾਸ ਹੋਇਆ ਜੀ।
ਕੱਲ੍ਹ ਨੂੰ ਇਹਨਾਂ ਨੂੰ ਜਿਹੜਾ ਪ੍ਰਾਈਜ਼ ਮਿਲਣੇ ਹੈ।
ਪ੍ਰਾਈਜ਼ ਮਿਲਣਾ ਇਹਨਾਂ ਨੂੰ ਕੁਛ ਨਾ।
ਠੀਕ ਹੈ, ਖਿੱਚ ਦੋ ਕੰਮ ਨੂੰ ਹੁਣ।